ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਭਾਗ ਸਤਾਈ। ਉਸ ਦੇ ਭੂਆ ਜੀ ਨੂੰ ਮੈਂ ਕਿਹਾ ਸੀ ਭੇਜਣਾ ਨਾ, ਪਰ ਮੇਰੇ ਕਹਿਣ ਨਾਲ ਕੀ ਹੁੰਦਾ। ਅਚਾਨਕ ਇੱਕ ਦਿਨ ਉਹ ਭਲਾ ਮਾਨਸ ਆ ਪਹੁੰਚਿਆ। ਬੇਜੀ ਡਰਾਇੰਗ ਰੂਮ ਵਿੱਚ ਬਿਠਾ ਕੇ ਆਓ ਭਗਤ ਕਰ ਰਹੇ ਸਨ ਤੇ ਮੈਂ ਡਰੀ ਭਵੱਤਰੀ ਸੋਚ ਰਹੀ ਸੀ ਕੋਈ ਅੱਗ ਹੀ ਮੇਰੇ ਕੱਪੜਿਆਂ ਨੂੰ ਲੱਗ ਜਾਵੇ ਤੇ ਮੈਂ ਲਟ-ਲਟ ਬਲ ਜਾਵਾਂ। ਰਸਮੀ ਸੁੱਖ ਸਾਂਦ ਤੋਂ ਮਗਰੋਂ ਉਹਨੇ ਆਖਿਆ, ਬੇਜੀ ਮੈਂ ਉਹਦੇ ਨਾਲ ਇਕੱਲੀ ਨਾਲ ਇੱਕ ਗੱਲ ਕਰਨੀ ਹੈ। ਮੈਂ ਉਹਨੂੰ ਭੇਜਿਓ ਜ਼ਰਾ, ਮਤਲਬ ਸੀ ਤੁਸੀਂ ਜਾਓ ਤੇ ਉਹਨੂੰ ਭੇਜੋ। ਬੇਜੀ ਨੇ ਮੈਨੂੰ ਦੱਸਿਆ, ਪਰ ਜੀ ਚੋਂ ਉਹ ਵੀ ਘਬਰਾ ਰਹੇ ਸਨ। ਮੈਂ ਡਰਾਇੰਗ ਰੂਮ ਵਿੱਚ ਗਈ। ਦੱਸੋ, ਮੈਂ ਆਖਿਆ। ਤੂੰ ਭੂਆ ਜੀ ਨੂੰ ਕੀ ਆਖਿਆ ਬਈ ਜਾਣਾ ਨਹੀਂ, ਇੱਥੇ ਲੋਕਾਂ ਨਾਲ ਖੇਹ ਖਾਂਦੀ ਫਿਰਨੀ ਐ, ਉੱਥੇ ਜਾਣਾ ਨਹੀਂ। ਮੈਂ ਭੁੱਲਿਆ ਹੋਇਆ ਭਲਾ ਤੀਵੀਆਂ ਨੂੰ, ਉਹਨਾਂ ਨੂੰ ਕਦ ਆਦਮੀ ਬਿਨਾਂ ਸਰਦਾ ਹੁੰਦਾ। ਲਫ਼ਜ਼ ਸਨ ਜਿਵੇਂ ਅੱਗ ਦੇ ਅੰਗਿਆਰ, ਖੂਨ ਸਾਂ-ਸਾਂ ਕਰਕੇ ਮੇਰੇ ਸਿਰ ਨੂੰ ਚੜ੍ਹਿਆ। ਤੂੰ ਸਮਝਦੀ ਐ ਸਾਡੇ ਘਰ 'ਚ ਤੇਰੀ ਇੱਜ਼ਤ ਸੇਫ ਨਹੀਂ, ਪਰ ਮੈਂ ਕਹਿਣਾ ਜੇ ਸਿੱਧੀ ਤਰ੍ਹਾਂ ਨਹੀਂ ਜਾਏਂਗੀ ਮੈਂ ਤੈਨੂੰ ਇੱਥੋਂ ਚੁਕਵਾ ਕੇ ਲੈ ਜਾਊਂ ਤੇ ਚਾਰ ਬਦਮਾਸ਼ਾਂ ਤੋਂ ਆਪਣੇ ਸਾਹਮਣੇ ਤੇਰੀ ਇੱਜ਼ਤ ਖਰਾਬ ਕਰਵਾਊਂ। ਦੱਸ ਫੇਰ ਕੀ ਕਰੇਂਗੀ? ਬੇਜੀ ਸ਼ਾਇਦ ਬਾਹਰ ਕੰਧ ਨਾਲ ਲੱਗੇ ਖੜ੍ਹੇ ਸੀ, ਘਬਰਾ ਕੇ ਅੰਦਰ ਆ ਗਏ। ਬੋਲੇ, ਅਸੀਂ ਕਾਕਾ ਇਹ ਤੁਹਾਨੂੰ ਵੇਚੀ ਨਹੀਂ ਹੋਈ, ਕਿਹੋ ਜਿਹੀਆਂ ਗੱਲਾਂ ਕਰਦਾ। ਜੇ ਅੱਜ ਇਹਦੇ ਫੁੱਫੜ ਜੀ ਜਿਉਂਦੇ ਹੁੰਦੇ ਜਾਂ ਇਹਦਾ ਬਾਪ ਇਹ ਜਿਉਂਦਾ ਹੁੰਦਾ, ਤੂੰ ਇਉਂ ਬੋਲਦਾ? ਤੇ ਬੇਜੀ ਰੋਣ ਲੱਗ ਪਈ। ਨਹੀਂ ਭੇਜਣੀ ਸੀ ਤਾਂ ਵਿਆਹ ਕਾਹਦੇ ਲਈ ਕੀਤਾ ਸੀ? ਉਹਨੇ ਰੋਹਬ ਨਾਲ ਪੁੱਛਿਆ। ਵਿਆਹ ਹੋਏ ਨੂੰ ਤਾਂ ਇੰਨੇ ਸਾਲ ਹੋ ਗਏ, ਓਦਣ ਦਾ ਤੂੰ ਕਿੱਥੇ ਸੀ? ਫੁੱਲ ਵਰਗੀ ਮੇਰੀ ਧੀ ਦੀ ਜਾਨ, ਵਿਆਹ ਕਾਹਦਾ ਕਰਤਾ ਕੰਡੇ ਬੀਜਤੇ ਜਾਨ ਨੂੰ। ਆਖਦੇ ਬੇਜੀ ਅਜੇ ਵੀ ਰੋਈ ਜਾ ਰਹੇ ਸਨ। ਬੇਜੀ ਤੁਸੀਂ ਅੰਦਰ ਚਲੋ, ਆਖ ਮੈਂ ਬੇਜੀ ਨੂੰ ਜ਼ਬਰਦਸਤੀ ਉੱਥੋਂ ਉਠਾਲ ਦਿੱਤਾ। ਦਰਵਾਜ਼ੇ ਤੱਕ ਛੱਡ ਆਈ ਤੇ ਆ ਕੇ ਫੇਰ ਕੁਰਸੀ ਤੇ ਬੈਠ ਗਈ। ਕੀ ਕਹਿੰਦੀ ਐ? ਉਹਨੇ ਤਾੜ ਕੇ ਪੁੱਛਿਆ। ਇਹ ਕਹਿਨੀ ਆ ਵੀ ਹੁਣੇ ਹਸਪਤਾਲ ਚੱਲੋ, ਮੇਰਾ ਮੈਡੀਕਲ ਕਰਵਾ ਲਓ। ਜਿਹੜਾ ਦੂਸ਼ਣ ਮੇਰੇ ਤੇ ਲਾਇਆ, ਅਗਰ ਉਹ ਗਲਤ ਹੋਇਆ, ਮੈਂ ਉੱਥੇ ਹੀ ਪਹਿਲਾਂ ਗੋਲੀ ਤੁਹਾਡੇ ਮਾਰੂੰ ਤੇ ਪਿੱਛੋਂ ਆਪਣੇ। ਮੈਂ ਮੱਚਦੀਆਂ ਅੱਖਾਂ ਤੇ ਡੁੱਬਦੀ ਆਵਾਜ਼ ਨਾਲ ਆਖਿਆ। ਮੈਨੂੰ ਪਹਿਲਾਂ ਹੀ ਪਤਾ ਹੈ, ਬਥੇਰੀਆਂ ਤੀਵੀਆਂ ਆਦਮੀਆਂ ਨੂੰ ਜ਼ਹਿਰ ਦੇ ਕੇ ਮਾਰ ਦਿੰਦੀਆਂ ਨੇ। ਭੂਆ ਜੀ ਦੀ ਸੌਂਕਣ ਨੇ ਐਵੇਂ ਕੀਤਾ ਸੀ। ਆਖ ਉਹ ਭਲਾ ਮਾਣਸ ਪਤਾ ਨਹੀਂ ਕਿਹੜੀ ਗੱਲ ਦਾ ਕੀ ਜਵਾਬ ਦੇ ਕੇ ਤੁਰ ਗਿਆ ਸੀ।
ਇਹਨਾਂ ਦਿਨਾਂ ਵਿੱਚ ਬਹੁਤ ਵਾਰੀ ਮੇਰਾ ਜੀਅ ਘਟਿਆ, ਬਹੁਤ ਵਾਰੀ ਕੱਚੀਆਂ ਤਰੇੜੀਆਂ ਆਈਆਂ ਤੇ ਬਹੁਤ ਵਾਰੀ ਹੀ ਰਘਬੀਰ ਭਰਾ ਜੀ ਡਾਕਟਰ ਨੂੰ ਸੱਦ ਕੇ ਲਿਆਏ। ਇਹ ਸਭ ਮੇਰੇ ਨਾਲ ਕੀ ਵਾਪਰ ਰਿਹਾ, ਮੈਂ ਆਪਣੇ ਆਪ ਨੂੰ ਪੁੱਛਦੀ। ਪਤਾ ਨਹੀਂ ਹੁਣ ਉਹ ਕੀ ਕਰਨ, ਬੇਜੀ ਫਿਕਰਮੰਦ ਹੋ ਕੇ ਆਖਦੇ। ਬੇਜੀ ਦੇ ਫਿਕਰ ਦੀ ਇਹ ਗੱਲ ਇੱਕ ਵਾਰੀ ਹਰਨੇਕ, ਮੇਰੀ ਤੀਜੀ ਭੈਣ ਕਮਲ ਦੇ ਘਰ ਵਾਲੇ ਨੇ ਜਦੋਂ ਸੁਣੀ, ਉਸਨੇ ਤ੍ਰਭਕ ਕੇ ਮੇਰੇ ਵੱਲ ਦੇਖਿਆ। ਛੇ ਫੁੱਟ ਦਾ, ਮਾੜੇ ਮੋਟੇ ਦੋ ਬੰਦਿਆਂ ਨੂੰ ਸਿਰਾਂ ਤੋਂ ਫੜ ਕੇ ਭਿੜਾ ਦੇਣ ਵਾਲਾ, ਮਾਂ ਦਾ ਰੀਝ ਨਾਲ ਪਾਲਿਆ ਕੱਲਾ ਪੁੱਤਰ ਹਰਨੇਕ ਹਮੇਸ਼ਾ ਹੀ ਆਖਦਾ ਹੁੰਦਾ ਸੀ, ਕਮਲ, ਬਾਕੀ ਭਾਈ ਭੈਣ ਤੇਰੇ, ਵੱਡੇ ਭੈਣ ਜੀ ਮੇਰੇ। ਉਹਨੂੰ ਲੱਗਿਆ ਮੇਰੇ ਹੁੰਦਿਆਂ ਬੇਜੀ ਇਹ ਆਖਣ ਕਿ ਪਤਾ ਨਹੀਂ ਹੁਣ ਉਹ ਕੀ ਕਰਨ। ਬਿਨਾਂ ਕਿਸੇ ਨੂੰ ਦੱਸੇ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ, ਗਲ ਵਿੱਚ ਪਿਸਤੌਲ ਪਾ ਕੇ, ਉਹ ਸ਼ਰਾਬ ਪੀ ਕੇ ਮੋਟਰਸਾਈਕਲ ਲੈ ਕੇ ਅਗਲਿਆਂ ਦੇ ਪਿੰਡ ਜਾ ਅੱਪੜਿਆ ਸੀ। ਸ਼ਾਇਦ ਸੋਚ ਕੇ ਗਿਆ ਸੀ ਅੱਜ ਫਸਤਾ ਹੀ ਮੁਕਾ ਆਉਣਾ। ਅਗਲਾ ਅੱਗੋਂ ਉੱਥੇ ਨਹੀਂ ਸੀ ਮਿਲਿਆ ਤਾਂ ਆਖ ਆਇਆ ਸੀ, ਜਿਸ ਘਰ ਦਾ ਇਹ ਜਵਾਈ ਹੈ, ਮੈਂ ਉਸ ਘਰ ਦਾ ਪੁੱਤ ਵੀ ਹਾਂ। ਮੈਂ ਸੋਚ ਸਮਝ ਕੇ ਮੂੰਹ ਕਰੇ ਉੱਧਰ ਨੂੰ, ਜੇ ਲੱਭ ਜਾਂਦਾ ਤਾਂ ਅੱਜ ਹੀ ਪੁੱਛ ਲੈਂਦਾ। ਹਰਨੇਕ ਦੀ ਮਾਂ ਨੇ ਚਿੰਤਾਤੁਰ ਹੋ ਕੇ ਜਦੋਂ ਇਹ ਗੱਲ ਦੱਸੀ ਤਾਂ ਮੈਂ ਬੜੀ ਉਦਾਸ ਹੋ ਗਈ ਸੀ। ਲੱਗਿਆ ਸੀ ਮੇਰੀ ਬੇਅਰਥ ਜਿਹੀ ਜ਼ਿੰਦਗੀ ਪਿੱਛੇ ਕੋਈ ਕਾਰਾ ਨਾ ਹੋ ਜਾਵੇ। ਹਰਨੇਕ ਨੂੰ ਮੈਂ ਝਿੜਕਿਆ ਤੇ ਆਖਿਆ, ਮੈਂ ਆਪਣੇ ਮਾਮਲੇ ਆਪੇ ਨਜਿੱਠ ਲਵਾਂਗੀ, ਤੈਨੂੰ ਕੋਈ ਬੇਵਕੂਫੀ ਕਰਨ ਦੀ ਲੋੜ ਨਹੀਂ। ਅੱਗੋਂ ਉਹ ਵੀ ਖਿਝਿਆ ਹੋਇਆ ਸੀ, ਬੋਲਿਆ, ਇਹ ਕਿਉਂ ਜ਼ਰੂਰੀ ਹੈ ਕਿ ਜਿਵੇਂ ਤੁਸੀਂ ਆਖੇ ਸਾਰੇ ਉਵੇਂ ਜਿਊਈਏ? ਕੱਲ੍ਹ ਨੂੰ ਕੋਈ ਐਸੀ ਵੈਸੀ ਗੱਲ ਵਾਪਰ ਜਾਂਦੀ, ਫੇਰ ਜਿਉਂਦੇ ਫਿਰਾਂਗੇ। ਐਸੀ ਵੈਸੀ ਗੱਲ ਵਾਪਰਨ ਲੱਗੂ, ਮੈਂ ਆਪ ਆਪਣੇ ਗੋਲੀ ਮਾਰ ਲੂੰ। ਇਸ ਤੋਂ ਪਹਿਲਾਂ ਕਿ ਤੁਸੀਂ ਆਪਣੇ ਗੋਲੀ ਮਾਰੋ, ਅਸੀਂ ਫੂਕ ਨਹੀਂ ਦਿਆਂਗੇ ਸਾਰੀ ਦੁਨੀਆ ਨੂੰ। ਉਹ ਬਹੁਤ ਤਪਿਆ ਹੋਇਆ ਸੀ। ਹਰਨੇਕ, ਤੂੰ ਆਂਟੀ ਜੀ ਦਾ ਕੱਲਾ ਕੱਲਾ ਪੁੱਤ ਹੈ, ਤੈਨੂੰ ਇਹ ਨਹੀਂ ਭੁੱਲਣਾ ਚਾਹੀਦਾ। ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ। ਸ਼ੇਰਨੀ ਦੇ ਇੱਕੋ ਹੁੰਦਾ ਤੇ ਉਹ ਜੰਗਲੀ ਜਾਨਵਰਾਂ ਤੋਂ ਡਰ ਕੇ ਘੁਰਨੇ 'ਚ ਲੁੱਕ ਕੇ ਕਦੇ ਨਹੀਂ ਬਹਿ ਜਾਂਦਾ। ਉਹ ਦੱਸ ਰਿਹਾ ਸੀ, ਤੈਨੂੰ ਕਦੇ ਕੋਈ ਔਖ ਹੋਈ, ਕਮਲ ਨੇ ਸਾਰੀ ਉਮਰ ਕਦੇ ਮੈਨੂੰ ਮਾਫ਼ ਨਹੀਂ ਕਰਨਾ ਤੇ ਮੈਂ ਚਾਹੁੰਦੀ ਵੀ ਨਹੀਂ ਕੋਈ ਹੋਰ। ਭੈਣ ਜੀ, ਤੁਹਾਡੇ ਵਿੱਚ ਨੁਕਸ ਹੀ ਇਹ ਹੈ ਬਈ ਤੁਸੀਂ ਆਪਣੀ ਥਾਂ ਹਮੇਸ਼ਾ ਦੂਜਿਆਂ ਬਾਰੇ ਫਿਕਰ ਕਰਦੇ ਰਹਿੰਦੇ ਹੋ। ਕਮਲ ਦਾ ਮੈਨੂੰ ਵੀ ਪਤਾ ਹੈ, ਤੁਹਾਡੇ ਨਾਲੋਂ ਵੱਧ ਮੈਨੂੰ ਉਸ ਦਾ ਫਿਕਰ ਹੈ। ਨਾਲੇ ਮੈਂ ਕੋਈ ਬੇਵਕੂਫ ਹਾਂ, ਬੱਚਾ ਹਾਂ। ਤੁਸੀਂ ਬੇਸ਼ੱਕ ਮੈਨੂੰ ਕੋਈ ਸਮਝੀ ਜਾਵੋ, ਮੈਂ ਤਾਂ ਖੈਰ ਛੱਡੋ ਇਸ ਗੱਲ ਨੂੰ।
ਮੇਰਾ ਤਾਂ ਜਿਵੇਂ ਜੀਅ ਕਰੂਗਾ, ਦੇਖੀ ਜਾਊ ਜਿਹੜੀ ਹੋਊ, ਉਸ ਨੇ ਰੁੱਖਾ ਜਿਹਾ ਜਵਾਬ ਦਿੱਤਾ ਸੀ। ਉਸ ਦਾ ਮੇਰੇ ਪ੍ਰਤੀ ਲਗਾਓ ਮੋਹ ਵੀ ਜਗਾਉਂਦਾ ਸੀ ਤੇ ਭੈ ਵੀ। ਵਰ੍ਹਿਆਂ ਮਗਰੋਂ ਬਾਪੂ ਜੀ ਦੀ ਮੌਤ ਤੋਂ ਪਿੱਛੋਂ ਲੱਗਿਆ, ਬੇਸ਼ੱਕ ਅਸੀਂ ਘਰ ਦੇ ਦਰਵਾਜ਼ੇ ਖੁੱਲ੍ਹੇ ਛੱਡ ਕੇ ਸੌਂ ਜਾਈਏ। ਇਸੇ ਹਰਨੇਕ ਦੇ ਦੋਸਤ ਕਰਮਿੰਦਰ ਨੂੰ ਮੈਂ ਆਖਿਆ, ਤੂੰ ਅਮਰੀਕਾ ਚੱਲਿਆ, ਹਰਨੇਕ ਨੂੰ ਵੀ ਨਾਲ ਲੈ ਜਾ, ਕੋਈ ਕੋਰਸ ਕਰ ਆਊਗਾ। ਜਿਹੜਾ ਹਰਨੇਕ ਜਿੱਥੇ ਵੀ ਬਦਲਿਆ ਹੁੰਦਾ, ਜੇ ਹਫ਼ਤੇ ਮਗਰੋਂ ਉੱਥੇ ਮਿਲਣ ਆਉਂਦਾ ਤਾਂ ਬੇਜੀ ਆਖਦੇ, ਰਾਜੀ ਹੋਵੇ ਸਹੀ, ਤੇ ਉਹਦੇ ਆਪਣੇ ਬੇਜੀ ਸਾਡੇ ਘਰ ਪੁੱਛਣ ਆ ਜਾਂਦੇ, ਹਰਨੇਕ ਕਾਹਤੋਂ ਨਹੀਂ ਆਇਆ? ਉਸੇ ਹਰਨੇਕ ਨੂੰ ਮੈਂ ਅਮਰੀਕਾ ਚਲੇ ਜਾਣ ਲਈ ਆਖ ਰਹੀ ਸੀ। ਅਸਲ ਵਿੱਚ ਮੈਨੂੰ ਉਹਦੇ ਤੋਂ ਡਰ ਲੱਗਣ ਲੱਗ ਪਿਆ ਸੀ ਤੇ ਮੈਂ ਚਾਹੁੰਦੀ ਸੀ ਮੇਰੀ ਅਣਹੋਈ ਦੀ ਖਾਤਰ ਕੋਈ ਕਾਹਨੂੰ ਕੰਡਿਆਂ 'ਚ ਹੱਥ ਪਾਵੇ। ਹਰਨੇਕ ਦੇ ਬੇਜੀ ਨੂੰ ਇਹ ਗੱਲ ਪਸੰਦ ਨਹੀਂ ਸੀ। ਉਹ ਆਖਦੇ ਸਨ, ਬਾਹਰਲੇ ਮੁਲਕਾਂ 'ਚ ਗਿਆ ਵੀ ਕਦੇ ਕੋਈ ਮੁੜਿਆ? ਜੇ ਇਹ ਉੱਥੇ ਹੀ ਰਹਿ ਗਿਆ, ਮੈਨੂੰ ਤਾਂ ਊਈਂ ਨ੍ਹੇਰ ਪੈ ਜੂ ਜੱਗ 'ਤੇ। ਹਰਨੇਕ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਐਮ ਏ ਕਰਨ ਚਲਿਆ ਗਿਆ, ਪਰ ਜਾਂਦਾ ਹੋਇਆ ਆਖ ਗਿਆ, ਕੋਰਸ ਮੁੱਕਣ 'ਤੇ ਜਿਹੜਾ ਪਹਿਲਾ ਜਹਾਜ਼ ਹਿੰਦੁਸਤਾਨ ਨੂੰ ਆਵੇਗਾ, ਉਸ ਵਿੱਚ ਮੈਂ ਆ ਰਿਹਾ ਹੋਵਾਂਗਾ। ਹਰਨੇਕ ਦੇ ਜਾਣ ਵੇਲੇ ਜੀਅ ਮੇਰਾ ਵੀ ਘਟ ਰਿਹਾ ਸੀ ਕਿ ਰਾਤ ਨੂੰ ਹੁਣ ਫੇਰ ਘਰ ਦੇ ਦਰਵਾਜ਼ੇ ਦੂਹਰੀ ਦੂਹਰੀ ਵਾਰ ਬੰਦ ਕਰਕੇ ਸੌਂਇਆ ਕਰਾਂਗੇ। ਭੂਤਾਂ ਚੁੜੇਲਾਂ ਵਰਗੇ ਬੰਦੇ ਫੇਰ ਰਾਤ ਨੂੰ ਬਾਰ ਖੜਕਾ ਕੇ ਡਰਾਇਆ ਕਰਨਗੇ। ਵੀਰੇ ਬਾਰੇ ਬੇਜੀ ਨੂੰ ਫੇਰ ਚਿੰਤਾ ਲੱਗ ਜੂ। ਕੇਵਲ ਆਪਣੇ ਨਿੱਕੇ ਜਿਹੇ ਪੁੱਤਰ ਸਮੇਤ ਉਦਾਸ ਤੇ ਨਾਰਾਜ਼ ਘਰ 'ਚ ਤੁਰੀ ਫਿਰਿਆ ਕਰੂ। ਹਰਨੇਕ ਦੇ ਬੇਜੀ ਗੁੱਸੇ ਨਾਲ ਆਖਿਆ ਕਰਨਗੇ, ਇਹਨਾਂ ਨੇ ਤੋਰਤਾ ਮੇਰਾ ਮੁੰਡਾ, ਪਰ ਮੈਨੂੰ ਲੱਗਦਾ ਜਿਵੇਂ ਉਹ ਕਿਤੇ ਵੀ ਹੋਵੇ, ਹੋਵੇਗਾ ਤਾਂ ਸਹੀ। ਹਰਨੇਕ ਭਾਵੇਂ ਚਲਿਆ ਗਿਆ ਸੀ, ਪਰ ਇੱਕ ਭੈ, ਇੱਕ ਧਮਕੀ ਉਹ ਅਗਲਿਆਂ ਦੇ ਦਰਾਂ ਮੂਹਰੇ ਗੱਡ ਆਇਆ ਸੀ। ਉਹਨਾਂ ਦੀ ਸਾਰੀ ਮਾਇਆ, ਉਹਨਾਂ ਦੀਆਂ ਸਾਰੀਆਂ ਵੱਡੀਆਂ ਰਿਸ਼ਤੇਦਾਰੀਆਂ ਤੇ ਸਾਰੇ ਅਸਲੇ, ਕਿਸੇ ਦੀ ਵੀ ਮਾਰ ਅਮਰੀਕਾ ਤੱਕ ਨਹੀਂ ਸੀ। ਤੇ ਅਮਰੀਕਾ ਵਿੱਚ ਬੈਠਾ ਹਰਨੇਕ ਜਦੋਂ ਜੀਅ ਕਰੇ ਜਹਾਜ਼ ਵਿੱਚ ਚੜ੍ਹ ਕੇ ਆ ਸਕਦਾ ਸੀ, ਜਦੋਂ ਜੀਅ ਕਰੇ ਜਹਾਜ਼ ਵਿੱਚ ਚੜ੍ਹ ਕੇ ਜਾ ਸਕਦਾ ਸੀ। ਵਰ੍ਹਿਆਂ ਦੇ ਵਰ੍ਹੇ ਪੈ ਗਏ ਸਨ, ਨਾ ਹਰਨੇਕ ਆਇਆ ਸੀ ਤੇ ਨਾ ਉਹਨਾਂ ਦੇ ਦਰ ਮੂਹਰੇ ਗੱਡੀ ਧਮਕੀ ਤੇ ਭੈ ਨੂੰ ਕੋਈ ਪੁੱਟ ਕੇ ਦੂਰ ਸੁੱਟ ਸਕਿਆ ਸੀ। ਤੇ ਇੱਕ ਦਿਨ ਡਾਕੀਆ ਉਰਦੂ 'ਚ ਕੁਝ ਲਿਖਿਆ ਤੇ ਕੁਝ ਛਪਿਆ ਮੈਲਾ ਜਿਹਾ ਕਾਗਜ਼ ਲਿਆਇਆ, ਜਿਹੜਾ ਉਸਨੇ ਦਸਤਖਤ ਕਰਵਾ ਕੇ ਮੈਨੂੰ ਦਿੱਤਾ। ਅਣਗੌਲਿਆਂ ਕਿਤਾਬ ਵਿੱਚ ਰੱਖ ਲਿਆ। ਉਦੋਂ ਮੈਨੂੰ ਉਰਦੂ ਨਹੀਂ ਸੀ ਪੜ੍ਹਨਾ ਆਉਂਦਾ। ਆਥਣੇ ਰਘਬੀਰ ਭਰਾ ਜੀ ਨੂੰ ਵਿਖਾਇਆ, ਉਹ ਪੜ੍ਹ ਕੇ ਚੁੱਪ ਜਿਹੇ ਕਰ ਗਏ। ਕੀ ਗੱਲ ਹੈ? ਮੈਂ ਪੁੱਛਿਆ। ਨੋਟਿਸ ਹੈ ਕੋਰਟ ਦਾ। ਕਾਹਦਾ? ਪੱਚੀ ਤਰੀਕ ਨੂੰ ਲੁਧਿਆਣੇ ਸੈਸ਼ਨ ਜੱਜ ਦੀ ਕਚਹਿਰੀ ਸੱਦਿਆ। ਮੈਨੂੰ? ਹਾਂ, ਕਿਉਂ? ਉਹਨਾਂ ਡਾਈਵੋਰਸ ਲਈ ਅਰਜ਼ੀ ਦਿੱਤੀ ਹੈ, ਉਸੇ ਦੇ ਸਬੰਧ ਵਿੱਚ ਬੁਲਾਇਆ। ਕਾਗਜ਼ ਮੈਂ ਭਰਾ ਜੀ ਤੋਂ ਫੜ ਲਿਆ ਤੇ ਆਖਿਆ, ਬੇਜੀ ਹੋਰਾਂ ਕੋਲ ਗੱਲ ਨਾ ਕਰਿਓ। ਅੱਠਾਂ ਦਿਨਾਂ ਨੂੰ ਪੱਚੀ ਤਰੀਕ ਸੀ। ਚਾਰ ਕੁ ਦਿਨ ਮਗਰੋਂ ਭਰਾ ਜੀ ਨੇ ਪੁੱਛਿਆ, ਕੀ ਕਰਨਾ? ਕੁਝ ਵੀ ਨਹੀਂ, ਮੈਂ ਆਖਿਆ। ਵਕੀਲ ਕਰੀਏ? ਉਹਨਾਂ ਫੇਰ ਪੁੱਛਿਆ। ਨਹੀਂ, ਮੈਂ ਆਖਿਆ। ਜਿਸ ਦਿਨ ਕੋਰਟ ਦੀ ਚਿੱਠੀ ਆਈ ਸੀ, ਮੈਂ ਉਸੇ ਦਿਨ ਆਪਣੀ ਸਹੇਲੀ ਜਸਪਾਲ ਨੂੰ ਚਿੱਠੀ ਲਿਖ ਦਿੱਤੀ ਸੀ। ਉਹ ਲੁਧਿਆਣੇ ਕਾਲਜ ਵਿੱਚ ਪੜ੍ਹਾਉਂਦੀ ਸੀ ਤੇ ਉਸ ਦਾ ਘਰ ਵਾਲਾ ਮਨਮੋਹਨ ਭੱਲਾ ਪੀ ਸੀ ਐਸ ਉੱਥੇ ਹੀ ਲੱਗਾ ਹੋਇਆ ਸੀ। ਮੈਂ ਸਿਰਫ ਇੰਨਾ ਹੀ ਲਿਖਿਆ ਸੀ, ਪੱਚੀ ਤਰੀਕ ਤਰੀਕ ਹੈ, ਚੌਵੀ ਸ਼ਾਮ ਨੂੰ ਆਵਾਂਗੀ, ਹੋ ਸਕਦਾ ਹੈ ਕੋਈ ਖਤਰਾ ਹੋਵੇ, ਇਸ ਲਈ ਨਾਲ ਕਿਸੇ ਨੂੰ ਨਹੀਂ ਲੈ ਕੇ ਆਵਾਂਗੀ। ਚਾਹੁੰਦੀ ਹਾਂ ਬਿਆਨ ਮੈਨੂੰ ਤਮਾਸ਼ਬੀਨਾਂ ਦੀ ਭੀੜ ਵਿੱਚ ਨਾ ਦੇਣੇ ਪੈਣ। ਪਤਾ ਨਹੀਂ ਜਸਪਾਲ ਨੇ ਆਪਣੇ ਘਰ ਵਾਲੇ ਨੂੰ ਕੀ ਆਖਿਆ ਤੇ ਕਿਵੇਂ ਆਖਿਆ। ਚੌਵੀ ਤਰੀਕ ਨੂੰ ਜਦੋਂ ਮੈਂ ਬੱਸ ਅੱਡੇ ਤੇ ਪਹੁੰਚੀ ਤਾਂ ਉਹ ਦੋਵੇਂ ਲੈਣ ਆਏ ਹੋਏ ਸਨ। ਅਗਲੇ ਦਿਨ ਪੱਚੀ ਤਰੀਕ ਸੀ। ਦਸ ਵਜੇ ਕਚਹਿਰੀ ਲੱਗਣੀ ਸੀ। ਪੌਣੇ ਦਸ ਵਜੇ ਇੱਕ ਕਾਲਿਆਂ ਸ਼ੀਸ਼ਿਆਂ ਵਾਲੀ ਬੰਦ ਕਾਰ, ਜਿਸ ਦੀ ਅਗਲੀ ਸੀਟ ਤੇ ਇੱਕ ਬੰਦਾ ਗਲ ਵਿੱਚ ਪਿਸਤੌਲ ਪਾਈ ਬੈਠਾ ਸੀ, ਮੈਨੂੰ ਕੋਰਟ ਰੂਮ ਦੇ ਪਿਛਲੇ ਦਰਵਾਜ਼ੇ ਤੱਕ ਲੈ ਗਈ। ਗਲ ਵਿੱਚ ਪਿਸਤੌਲ ਵਾਲੇ ਬੰਦੇ ਨੇ ਉਤਰ ਕੇ ਤਾਕੀ ਖੋਲ੍ਹੀ। ਪਿਛਲੇ ਦਰਵਾਜ਼ਿਓਂ ਮੈਂ ਅੰਦਰ ਦਾਖਲ ਹੋਈ। ਕਮਰਾ ਸਾਰਾ ਖਾਲੀ ਸੀ। ਸਿਰਫ ਇੱਕ ਜੱਜ ਸੀ ਤੇ ਇੱਕ ਉਹਦਾ ਕਲਰਕ ਸੀ। ਸਾਹਮਣੇ ਦੋਹਾਂ ਦਰਵਾਜ਼ਿਆਂ ਤੇ ਬੰਦੂਕਾਂ ਲਈ ਸਿਪਾਹੀ ਖੜ੍ਹੇ ਸਨ। ਉਸੇ ਪਲ ਉਹ ਸ਼੍ਰੀਮਾਨ ਜੀ ਅੰਦਰ ਆਏ। ਮੇਰੇ ਵੱਲ ਝਾਕੇ ਤੇ ਆਖਣ ਲੱਗੇ, ਇੱਕ ਮਿੰਟ, ਬਾਪੂ ਜੀ ਤੁਹਾਨੂੰ ਬਾਹਰ ਸੱਦਦੇ ਨੇ। ਉਸੇ ਵੇਲੇ ਜੱਜ ਨੇ ਨੇੜੇ ਆ ਜਾਣ ਲਈ ਕਿਹਾ। ਕੀ ਆਖੇਂਗੀ? ਹੌਲੀ ਦੇ ਕੇ ਉਹ ਸ਼੍ਰੀਮਾਨ ਨੇ ਮੈਨੂੰ ਪੁੱਛਿਆ। ਜੋ ਕਹੂੰ, ਮੈਂ ਕਿਹਾ। ਕਹਿ ਦੇਈਂ ਸ਼ਰਾਬ ਬਹੁਤ ਪੀਂਦੇ। ਚੰਗਾ, ਮੈਂ ਆਖਿਆ। ਕਮਰੇ ਵਿੱਚ ਸਿਰਫ ਅਸੀਂ ਦੋਵੇਂ ਹੀ ਸਾਂ, ਜਾਂ ਇੱਕ ਜੱਜ ਤੇ ਉਸ ਦਾ ਇੱਕ ਕਲਰਕ। ਕਦੋਂ ਤੋਂ ਅਲੱਗ ਰਹਿੰਦੇ ਹੋ? ਜੱਜ ਨੇ ਮੈਨੂੰ ਪੁੱਛਿਆ। ਜਦੋਂ ਦੀ ਸ਼ਾਦੀ ਹੋਈ ਹੈ, ਮੈਂ ਦੱਸਿਆ। ਕੀ ਇਹ ਠੀਕ ਹੈ? ਜੱਜ ਨੇ ਉਹਨੂੰ ਪੁੱਛਿਆ। ਹਾਂ, ਠੀਕ ਹੈ, ਉਸਨੇ ਵੀ ਕਹਿ ਦਿੱਤਾ। ਕਾਰਨ ਕੀ ਹੈ? ਜੱਜ ਨੇ ਫੇਰ ਮੈਨੂੰ ਪੁੱਛਿਆ। ਸ਼ਰਾਬ ਬਹੁਤ ਪੀਂਦੇ ਨੇ, ਮੈਂ ਦੱਸਿਆ ਹੋਇਆ ਫਿਕਰਾ ਹੀ ਦੁਹਰਾ ਦਿੱਤਾ। ਕੀ ਇਹ ਠੀਕ ਆਖਦੇ ਨੇ? ਜੱਜ ਨੇ ਉਸ ਨੂੰ ਪੁੱਛਿਆ। ਜੀ ਹਾਂ, ਉਹਨੇ ਆਖਿਆ। ਹੁਣ ਤੁਸੀਂ ਅਲੱਗਾ ਹੋਣ ਦਾ ਫੈਸਲਾ ਕਰ ਲਿਆ? ਹਾਂ, ਮੈਂ ਕਿਹਾ। ਠੀਕ ਹੈ, ਉਹਨੂੰ ਜੱਜ ਨੇ ਪੁੱਛਿਆ। ਠੀਕ ਹੈ, ਉਹਨੇ ਜਵਾਬ ਦਿੱਤਾ। ਤੁਸੀਂ ਜਾ ਸਕਦੇ ਹੋ, ਜੱਜ ਨੇ ਮੈਨੂੰ ਆਖਿਆ। ਮੈਂ ਜਾਣ ਲੱਗੀ ਤਾਂ ਉਹ ਸ਼੍ਰੀਮਾਨ ਵੀ ਤੁਰ ਪਿਆ। ਤੁਸੀਂ ਅਜੇ ਰੁਕੋ, ਆਖ ਕੇ ਜੱਜ ਨੇ ਉਹਨੂੰ ਰੋਕ ਲਿਆ। ਪਿਛਲੇ ਦਰਵਾਜ਼ੇ ਵਿੱਚੋਂ ਜਦੋਂ ਮੈਂ ਬਾਹਰ ਆਈ, ਉਹੀ ਗਲ ਵਿੱਚ ਪਿਸਤੌਲ ਵਾਲਾ ਬੰਦਾ ਪਿਛਲੀ ਤਾਕੀ ਖੋਲ੍ਹੀ ਖੜ੍ਹਾ ਸੀ। ਮੈਂ ਅੰਦਰ ਬੈਠ ਗਈ। ਉਸਨੇ ਝੱਟ ਤਾਕੀ ਬੰਦ ਕਰ ਦਿੱਤੀ ਤੇ ਅਗਲੀ ਤਾਕੀ ਖੋਲ੍ਹ ਕੇ ਆਪ ਬੈਠ ਗਿਆ।
ਇਹ ਕਾਲਾ ਮੋੜ ਕੱਟ ਕੇ ਕਾਰ ਕਚਹਿਰੀ ਦਾ ਗੇਟ ਲੰਘ ਗਈ। ਕਾਰ ਦੇ ਕਾਲੇ ਸ਼ੀਸ਼ਿਆਂ ਵਿੱਚੋਂ ਮੈਂ ਦੇਖਿਆ, ਬਾਹਰ ਦਰਖਤ ਦੇ ਹੇਠਾਂ ਕੁਝ ਬੰਦੂਕਾਂ ਵਾਲੇ ਬੰਦੇ ਖੜ੍ਹੇ ਸਨ ਤੇ ਉਹਨਾਂ ਵਿੱਚ ਉਸ ਭਲੇ ਮਾਣਸ ਦੇ ਬਾਪੂ ਜੀ ਵੀ ਸਨ। ਕਾਰ ਮੈਨੂੰ ਜਸਪਾਲ ਦੇ ਘਰ ਛੱਡ ਗਈ। ਜਸਪਾਲ ਬਾਹਰਲਾ ਗੇਟ ਬੰਦ ਕਰਕੇ ਆ ਕੇ ਮੇਰੇ ਲਈ ਚਾਹ ਦਾ ਕੱਪ ਬਣਾ ਕੇ ਲਿਆਈ। ਦੱਸ ਰਹੀ ਸੀ, ਪਟਿਆਲੇ ਤੋਂ ਭਰਾ ਜੀ ਦੀ ਦੋ ਵਾਰੀ ਟਰੰਕ ਕਾਲ ਆ ਚੁੱਕੀ ਹੈ, ਬਈ ਬੇਬੇ ਠੀਕ ਠਾਕ ਹੈ। ਚਾਹ ਪੀਂਦੀ ਦੇ ਚੁੱਪਚਾਪ ਮੇਰੀਆਂ ਅੱਖਾਂ 'ਚੋਂ ਹੰਝੂ ਡਿੱਗੀ ਜਾ ਰਹੇ ਸਨ। ਇਹੀ ਉੱਨੀ ਸੌ ਸਤਾਹਠ ਅਠਾਹਠ ਦੀ ਗੱਲ ਹੈ ਤੇ ਇਸੇ ਵਰ੍ਹੇ ਮੈਂ ਆਪਣਾ ਪਹਿਲਾ ਨਾਵਲ ਅਗਨੀ ਪ੍ਰੀਖਿਆ ਲਿਖਿਆ। ਇਹ ਨਾਵਲ ਉਹਨਾਂ ਪਲਾਂ ਦਾ ਜ਼ਿਕਰ ਕਰਦਾ ਹੈ ਜਦੋਂ ਜ਼ਿੰਦਗੀ ਦੇਣ ਤੇ ਜ਼ਿੰਦਗੀ ਲੈਣ ਵਾਲੀ ਅਗਨੀ ਕਿਸੇ ਨੂੰ ਆਪਣੀ ਲਪੇਟ ਵਿੱਚ ਲੈ ਲੈਂਦੀ ਹੈ। ਜਿਹੜੀ ਸੀਤਾ ਅਗਨੀ ਪ੍ਰੀਖਿਆ ਵਿੱਚੋਂ ਸਾਬਤ ਸਬੂਤ ਲੰਘ ਆਈ ਸੀ, ਭਾਵ ਅਗਨੀ ਪ੍ਰੀਖਿਆ ਨੇ ਜਿਸ ਸੀਤਾ ਨੂੰ ਸਿਰਜਿਆ ਸੀ, ਦੁਨੀਆ ਵਿੱਚ ਫਿਰ ਉਸ ਨੂੰ ਆਪਣੇ ਮੇਚ ਦੀ ਨਾ ਲੱਗੀ, ਨਹੀਂ ਤਾਂ ਉਸ ਨੂੰ ਧਰਤੀ ਵਿੱਚ ਸਮਾ ਜਾਣ ਦੀ ਕੀ ਲੋੜ ਸੀ। ਇਸੇ ਲਈ ਹਰ ਪ੍ਰੀਖਿਆ ਜਿਹੜੀ ਤੁਹਾਨੂੰ ਸਿਰਜਦੀ ਹੈ, ਨਾਲ ਦੀ ਨਾਲ ਫਨਾਹ ਵੀ ਕਰਦੀ ਹੈ। ਇਸ ਨਾਵਲ ਵਿੱਚ ਸਿਰਜੇ ਜਾਣ ਤੇ ਫਨਾਹ ਹੋਣ ਦੇ ਕਰਮ ਨੂੰ ਮੈਂ ਉਲਟਾ ਕੇ ਦੇਖਣ ਦੀ ਕੋਸ਼ਿਸ਼ ਕੀਤੀ ਹੈ। ਫਨਾਹ ਹੋਣ ਤੋਂ ਮਗਰੋਂ ਜਦੋਂ ਕੋਈ ਆਪਣੇ ਆਪ ਨੂੰ ਸਿਰਜਦਾ ਹੈ ਤਾਂ ਉਹ ਲੋਕਾਂ ਕੋਲੋਂ ਹੀ ਨਹੀਂ, ਆਪਣੇ ਆਪ ਦੇ ਕੋਲੋਂ ਵੀ ਬਹੁਤ ਦੂਰ ਨਿਕਲ ਆਉਂਦਾ ਹੈ। ਇਸੇ ਲਈ ਇਸ ਨਾਵਲ ਦੀ ਨਾਇਕਾ ਪੁੱਛਦੀ ਹੈ, ਮੈਂ ਕੌਣ ਹਾਂ ਤੇ ਇਹ ਲੋਕੀ ਕੌਣ ਨੇ? ਤੇ ਉਸ ਦਾ ਇਹ ਸਵਾਲ ਹਰ ਚੇਤਨ ਮਨੁੱਖ ਦੇ ਉਸ ਅਜ਼ਲੀ ਸਵਾਲ ਨਾਲ ਜਾ ਜੁੜਦਾ ਹੈ ਕਿ ਉਹ ਕੌਣ ਹੈ। ਅਸਲ ਵਿੱਚ ਮੈਨੂੰ ਆਪਣੀ ਸਵੈ ਜੀਵਨੀ ਇੱਥੋਂ ਸ਼ੁਰੂ ਕਰਨੀ ਨਹੀਂ ਚਾਹੀਦੀ, ਕਿਉਂਕਿ ਹੁਣ ਹੀ ਤਾਂ ਮੈਂ ਮੈਂ ਸਾਂ। ਧੰਨਵਾਦ ਜੀ। ਇਹ ਸੀ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਸਵੈ ਜੀਵਨੀ ਦਾ ਆਖਰੀ ਭਾਗ। ਉਮੀਦ ਕਰਦੀ ਹਾਂ ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਹੋਵੇਗੀ, ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।